ਦੁਖੀ ਹੋਇਆ ਦਿਲ ਦੇ ਖਿਆਲ ਦੱਸਦਾ, ਦੁਖੀ ਹੋਇਆ ਦਿਲ ਦੇ ਖਿਆਲ ਦੱਸਦਾ, ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ, ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ।
ਕਹਿੰਦਾ ਕੀ ਕੀ ਦੱਸਾਂ ਹਾਲ ਮੈਂ ਪੰਜਾਬ ਦਾ, ਕਹਿੰਦਾ ਕੀ ਕੀ ਦੱਸਾਂ ਹਾਲ ਮੈਂ ਪੰਜਾਬ ਦਾ, ਮੈਂ ਤੇ ਦਿੱਤਾ ਫੁੱਲ ਜ਼ਾਲਮਾ ਗੁਲਾਬ ਦਾ, ਮੈਂ ਤੇ ਦਿੱਤਾ ਫੁੱਲ ਜ਼ਾਲਮਾ ਗੁਲਾਬ ਦਾ।
ਰੋ ਰੋ ਕੇ ਮਨ ਦੇ ਉਬਾਲ ਦੱਸਦਾ, ਉਹ ਰੋ ਰੋ ਕੇ ਮਨ ਦੇ ਉਬਾਲ ਦੱਸਦਾ, ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ, ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ।
ਮੱਲ ਲਿਆ ਚੌਧਰੀ ਹਰੀ ਦਾ ਮੰਦਰ, ਮੱਲ ਲਿਆ ਚੌਧਰੀ ਹਰੀ ਦਾ ਮੰਦਰ, ਹੁੱਕਾ ਪੀਵੇ ਕੰਜਰੀ ਨਚਾਵੇ ਅੰਦਰ, ਹੁੱਕਾ ਪੀਵੇ ਕੰਜਰੀ ਨਚਾਵੇ ਅੰਦਰ।
ਨਾਲ ਰਲੀ ਚੌਂਕੜੀ ਚੰਡਾਲ ਦੱਸਦਾ, ਨਾਲ ਰਲੀ ਚੌਂਕੜੀ ਚੰਡਾਲ ਦੱਸਦਾ, ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ, ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ।
ਪੀ ਕੇ ਸ਼ਰਾਬ ਮੱਸਾ ਰਹੇ ਥੁੱਕਦਾ, ਪੀ ਕੇ ਸ਼ਰਾਬ ਮੱਸਾ ਰਹੇ ਬੁੱਕਦਾ, ਖਾ ਖਾ ਕੇ ਪਾਣੀ ਉੱਥੇ ਰਹੇ ਥੁੱਕਦਾ, ਖਾ ਖਾ ਕੇ ਪਾਣੀ ਉੱਥੇ ਰਹੇ ਥੁੱਕਦਾ।
ਮਿੱਟੀ ਪਾ ਕੇ ਪੂਰ ਦਿੱਤਾ ਤਾਲ ਦੱਸਦਾ, ਉਹਨੇ ਮਿੱਟੀ ਪਾ ਕੇ ਪੂਰ ਦਿੱਤਾ ਤਾਲ ਦੱਸਦਾ। ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ, ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ।
ਲੱਗਦਾ ਏ ਮੁੱਕ ਗਏ ਨੇ ਸਿੰਘ ਮਾਝੇ ਚੋਂ, ਲੱਗਦਾ ਏ ਮੁੱਕ ਗਏ ਨੇ ਸਿੰਘ ਮਾਝੇ ਚੋਂ, ਮਿਲਿਆ ਨਾ ਕੋਈ ਮਾਲਵੇ ਦੁਆਬੇ ਚੋਂ, ਮਿਲਿਆ ਨਾ ਕੋਈ ਮਾਲਵੇ ਦੁਆਬੇ ਚੋਂ।
ਖੈਰਿਆ ਮੈਂ ਥੱਕ ਗਿਆ ਪਾਲ ਦੱਸਦਾ, ਖੈਰਿਆ ਮੈਂ ਥੱਕ ਗਿਆ ਪਾਲ ਦੱਸਦਾ। ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ, ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ।
ਪਿੰਡਾਂ ਵੱਲ ਗਸ਼ਤੀ ਫੌਜਾਂ ਨੂੰ ਚਾੜਿਆ, ਇੱਕਾ ਦੁੱਕਾ ਸਿੰਘ ਹੋਵੇ ਜਾਂਦਾ ਰਾੜਿਆ, ਇੱਕਾ ਦੁੱਕਾ ਸਿੰਘ ਹੋਵੇ ਜਾਂਦਾ ਰਾੜਿਆ।
ਵੈਰੀ ਹੱਥ ਤਖਤ ਅਕਾਲ ਦੱਸਦਾ, ਹੁਣ ਵੈਰੀ ਹੱਥ ਤਖਤ ਅਕਾਲ ਦੱਸਦਾ। ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ, ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ, ਸਿੰਘਾਂ ਨੂੰ ਬਲਾਕਾ ਸਿੰਘ ਹਾਲ ਦੱਸਦਾ।
ਰੋ ਰੋ ਕੇ ਦਿਲ ਦੇ ਖਿਆਲ ਦੱਸਦਾ, ਸਿੰਘਾਂ ਨੂੰ।
ਬਲਾਕਾ ਸਿੰਘ ਹਾਲ ਦੱਸਦਾ। ਬਾਬਾ ਬਲਾਕਾ ਸਿੰਘ ਨੇ ਸ਼੍ਰੀ ਹਰਮੰਦਰ ਸਾਹਿਬ ਦੀ ਬੇਅਦਬੀ ਦੇ ਹਾਲ ਰੋ ਰੋ ਕੇ, ਭੁੱਬਾਂ ਮਾਰ ਮਾਰ ਕੇ ਸਿੰਘਾਂ ਨੂੰ ਸੁਣਾਏ। ਤੇ ਗੁਰੂ ਪਿਆਰਿਓ, ਇਸ ਤੋਂ ਅੱਗੇ ਕੀ ਹੁੰਦਾ ਤੇ ਕਿਵੇਂ ਹੁੰਦਾ, ਕਿਵੇਂ ਜਥੇਦਾਰ ਬੁੱਢਾ ਸਿੰਘ ਸਿੰਘਾਂ ਨੂੰ ਵੰਗਾਰਦਾ ਹੈ ਤੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਬੀਕਾਨੇਰ ਦੀ ਧਰਤੀ ਤੋਂ ਚਾਲੇ ਪਾ ਕੇ ਮੱਸੇ ਰੰਗੜ ਦਾ ਸਿਰ ਲਾਹੁੰਦੇ ਨੇ। ਕਿਵੇਂ ਲਾਹੁੰਦੇ ਨੇ, ਕੀ ਕੀ ਤਰੀਕਾ ਵਰਤਦੇ ਨੇ, ਸੁੱਖਾ ਸਿੰਘ ਕੌਣ ਹੈ ਤੇ ਮਹਿਤਾਬ ਸਿੰਘ ਕੌਣ, ਮੈਂ ਤੁਹਾਡੇ ਨਾਲ ਸ਼ਾਮ ਦੇ ਸਮੇਂ ਵਿੱਚ ਤੇ ਕੱਲ੍ਹ ਸਵੇਰ ਦੇ ਦੀਵਾਨ ਦੇ ਵਿੱਚ ਇਸ ਤੋਂ ਅਗਲੀਆਂ ਵਿਚਾਰਾਂ ਸਾਂਝੀਆਂ ਕਰਨ ਦਾ ਯਤਨ ਕਰਾਂਗੀ। ਸਮੁੱਚੀ ਸੰਗਤ ਦਾ ਧੰਨਵਾਦ। ਮੈਂ ਸਪੈਸ਼ਲ ਧੰਨਵਾਦ ਕਰਦੀ ਹਾਂ ਸਾਡੇ ਸਤਿਕਾਰਯੋਗ ਅੰਕਲ ਜੀ ਧਾਮੀ ਸਾਹਿਬ, ਜੋ ਜਦੋਂ ਅਸੀਂ ਦੋ ਹਜ਼ਾਰ ਸਤਾਰਾਂ ਈਸਵੀ ਦੇ ਵਿੱਚ ਆਏ ਸੀ ਉਦੋਂ ਵੀ ਰੋਜ਼, ਕਿਉਂਕਿ ਉੱਥੇ ਸ਼ਾਇਦ ਨੇੜੇ ਸੀ, ਰੋਜ਼ ਵੀਡੀਓ ਬਣਾ ਕੇ YouTube ਤੇ ਪਾਉਂਦੇ ਸੀ ਆਪਣੇ ਚੈਨਲ ਤੇ, ਤੇ ਅੱਜ ਇਸ ਸਥਾਨ ਤੇ ਮੈਨੂੰ ਲੱਗਦਾ ਪਹਿਲੇ ਦਿਨ ਪਹੁੰਚੇ ਨੇ। ਧੰਨਵਾਦ ਕਰਦੇ ਹਾਂ, ਸਤਿਗੁਰ ਕਿਰਪਾ ਕਰਨ, ਚੜ੍ਹਦੀਆਂ ਕਲਾ ਨਾਮ ਦੀ ਦਾਤ ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰਨ, ਰਹਿਮਤ ਭਰਿਆ ਹੱਥ ਰੱਖਣ, ਸਮੁੱਚੀ ਸੰਗਤ ਦੀ ਹਾਜ਼ਰੀ ਸਤਿਗੁਰੂ ਆਪਣੇ ਦਰ ਤੇ ਪ੍ਰਵਾਨ ਕਰਨ, ਸਮੁੱਚੀ ਸੰਗਤ ਨੂੰ ਚੜ੍ਹਦੀਆਂ ਕਲਾ ਨਾਮ ਦੀ ਦਾਤ ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰਨ, ਰਹਿਮਤਾਂ ਭਰਿਆ ਹੱਥ ਰੱਖਣ। ਕੋਟਾਨ ਕੋਟ ਸ਼ੁਕਰਾਨਾ ਹੈ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜੋ ਕਿ ਗੁੰਗਿਆਂ ਦੇ ਕੋਲ ਵੀ ਵਿਖਿਆਨ ਕਰਵਾ ਦਿੰਦੇ ਨੇ। ਸਤਿਕਾਰਯੋਗ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਚੌਰ ਦੀ ਸੇਵਾ ਕਰ ਰਹੇ ਸਤਿਕਾਰਯੋਗ ਸਾਡੇ ਵੱਡੇ ਵੀਰ ਭਾਈ ਬੂਟਾ ਸਿੰਘ ਜੀ ਕੋਰੇਵਾਲ ਤੋਂ, ਮੋਗਾ ਜ਼ਿਲ੍ਹਾ ਤੋਂ, ਬਹੁਤ ਹੀ ਸਤਿਕਾਰ ਦਿੰਦੇ ਨੇ, ਬਹੁਤ ਹੀ ਪਿਆਰ ਦਿੰਦੇ ਨੇ। ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਪੋਤੀਆਂ ਉਹ ਵੀ ਰੋਜ਼ ਆਉਂਦੀਆਂ ਨੇ ਗੁਰੂ ਘਰ ਤੇ ਨਾਲ ਨਾਲ ਸੇਵਾ ਵੀ ਕਰ ਰਹੀਆਂ। ਇੱਧਰੋਂ ਜੋ ਰਾਸ਼ਨ ਪਾਣੀ ਆ ਰਿਹਾ ਨਾ, ਉਹ ਸਾਰਾ ਲਿਜਾ ਕੇ ਉੱਧਰ ਲੰਗਰ ਹਾਲ ਦੇ ਵਿੱਚ ਜਮ੍ਹਾਂ ਵੀ ਕਰਾਉਂਦੀਆਂ ਨੇ। ਬਹੁਤ ਬਹੁਤ ਧੰਨਵਾਦ ਜੋ ਬੱਚਿਆਂ ਨੂੰ ਪ੍ਰੇਰ ਕੇ ਗੁਰੂ ਘਰ ਦੇ ਵਿੱਚ ਲੈ ਕੇ ਆਉਂਦੇ ਨੇ। ਆਓ ਗੁਰੂ ਪਿਆਰਿਓ, ਹੁਣ ਆਪਾਂ ਸਤਿਗੁਰ ਦੀ ਬਾਣੀ ਆਨੰਦ ਸਾਹਿਬ ਦੇ ਜਾਪ ਕਰਨੇ ਨੇ। ਸਮੁੱਚੀ ਸੰਗਤ ਨੇ ਪਿਆਰ ਤੇ ਸਤਿਕਾਰ ਦਾ ਸਬੂਤ ਦੇਣਾ ਜੀ।
ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ।
ਸਤਿਗੁਰ ਦਾ ਪਾਇਆ ਸਹਿਜ ਸੇਤੀ,
ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ,
ਸ਼ਬਦ ਗਾਵਣ ਆਈਆਂ।
ਸ਼ਬਦੋ ਤਾ ਗਾਵੋ ਹਰੀ ਕੇਰਾ,
ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ,
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ
ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ,
ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ,
ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ,
ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ,
ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ
ਕਿਆ ਨਹੀਂ ਘਰ ਤੇਰੇ,
ਘਾਟਾ ਤੇਰੇ ਸਭ ਕਿਛ ਹੈ,
ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ,
ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ,
ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ
ਨਹੀਂ ਘਰ ਤੇਰੇ, ਮੇਰਾ ਆਧਾਰੋ।
ਸਾਚਾ ਨਾਮ ਸਾਚ ਨਾਮ ਆਧਾਰ ਮੇਰਾ, ਜਿਨ
ਭੁੱਖਾਂ ਸਭ ਗਵਾਈਆਂ।
ਕਰ ਸਾਤ ਸੁਖ ਮਨ ਆਏ ਵਸਿਆ, ਜਿਨ
ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਮਿਟੋ,
ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ,
ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਜ ਸ਼ਬਦ ਤਿਤ ਘਰ ਘਰ ਸੁਭਾਗੈ ਸ਼ਬਦ ਵਾਜੈ,
ਸੁਭਾਗੈ, ਕਲਾ ਜਿਤ ਕਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ,
ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ ਸੇ
ਨਾਮ ਹਰ ਕੇ ਲਾਗੇ।
ਕਹੈ ਨਾਨਕ ਤੈ ਸੁਖ ਹੋਆ,
ਤਿਤ ਘਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗੀ ਹੋ,
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ,
ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ,
ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ,
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ
ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ,
ਵਾਜੇ ਅਨਹਦ ਤੁਰੇ ਸਲੋਕ।
ਕਪੜ ਗੁਰੂ ਬਾਣੀ ਪਿਤਾ,
ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ,
ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ,
ਵਾਜੇ ਧਰਮ ਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ,
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।